ਇਨਾਬ ਜੀ ਗੁਰਪ੍ਰੀਤ ਸਿੰਘ ਨਾਮ ਆ ਜੀ ਗੁਰਪ੍ਰੀਤ ਜੀ ਜਿਹੜਾ ਨੇ ਹਲਵਾਲ ਦੇ ਵਿੱਚ ਘਟਨਾ ਵਾਪਰੀ ਆ ਹਾਂਜੀ ਹਾਂਜੀ ਕੀ ਆ ਪੂਰਾ ਨਾਮ ਇਹ ਸਰ ਪਰਿਵਾਰ ਚ ਸੰਤਾ ਘਰੇ ਪਤਾ ਲੱਗਿਆ ਵੀ ਪਿੰਡ ਦੇ ਵਿੱਚ ਅੱਜ ਮਟਰ ਹੋ ਗਿਆ ਜੀ ਬੂਟਾ ਸਿੰਘ ਦਾ ਬੂਟਾ ਸਿੰਘ ਨਾਮ ਆ ਬੈਣੀਪਾਲ ਨੇ ਹਾਂਜੀ ਤੇ ਵਧੀਆ ਪਰਿਵਾਰ ਆ ਸਾਰੇ ਪਿੰਡ ਚੋਂ ਆਹ ਦਾ ਬਹੁਤ ਵਧੀਆ ਪਰਿਵਾਰ ਚਲਾ ਰਹੇ ਆ ਕਿੰਨੇ ਕੁ ਮਰ ਬੂਟਾ ਸਿੰਘ ਬੂਟਾ ਸਿੰਘ ਦੀ ਉਮਰ 68 ਸਾਲ ਦੀ ਉਮਰ ਆ ਜੀ ਠੀਕ ਆ ਜੀ ਇਹ ਇਹਨਾਂ ਦੇ ਬੇਟੇ ਕਿੰਨੇ ਦੱਸਿਆ ਗਿਆ ਸੰਤਾ ਵੀ ਬੇਟੇ ਦੇ ਕਿੰਨੇ ਬੇਟੇ ਦੋ ਬੇਟੇ ਜੀ ਨੇ ਸਾਰੇ ਠੀਕ ਹੈ ਹਾਂਜੀ ਇੱਕ ਬੇਟਾ ਇੱਕ ਬੇਟਾ ਇੱਥੇ ਹੈ ਜੀ ਹਾਂਜੀ ਇੱਕ ਬੇਟਾ ਬਾਹਰ ਕੈਨੇਡਾ ਦਾ ਜੀ ਇਹਨਾਂ ਦਾ ਠੀਕ ਹੈ ਜੀ ਤੇ ਕੋਈ ਲੜਾਈ ਕਰਉਣ ਲੈ ਕੇ ਜਾਂ ਝਗੜਾ ਪਰਿਵਾਰਕ ਝਗੜਾ ਹੀ ਜਾਂ ਫਿਰ ਨਹੀਂ ਕੋਈ ਪਰਿਵਾਰਕ ਝਗੜਾ ਨਹੀਂ ਸਾਨੂੰ ਪਤਾ ਲੱਗਾ ਜੀ ਅਸੀਂ ਜਾ ਕੇ ਵੀ ਆਏ ਹਾਸਪੀਟਲ ਵੀ ਗਏ ਰਹੇ ਕੋਟ ਹਾਂਜੀ ਪਰਿਵਾਰਕ ਝਗੜੇ ਬਾਰੇ ਕੋਈ ਗੱਲ ਨਹੀਂ ਪਤਾ ਲੱਗਾ ਹਮਰੇ ਕੋਲ ਪਾਸੇ ਤੇ ਵੈਸੇ ਮੁੰਡਾ ਨੂੰ ਕੁਛ ਨਸ਼ੇ ਦਾ ਆਦੀ ਹੈ ਜੀ ਕੋਈ ਗੋਲੀ ਦਾ ਪਟਾ ਵਗੈਰਾ ਖਾਂਦਾਗਾ ਹਾਂਜੀ ਤੇ ਉਹਦੇ ਬਾਰੇ ਪਿੰਡ ਦੇ ਸਾਰੇ ਇਹੀ ਸੋਚਦੇ ਨੇ ਨਸ਼ੇ ਦੀ ਓੜੋਚ ਹੋ ਗਈ ਇਹਨੇ ਮੁੰਡਾ ਅੱਜ ਪਾਪਾ ਦਾ ਇਨਸਾਨ ਕਰ ਲਿਆ ਦੇਥ ਉਹਨਾਂ ਦੀ ਮੌਕੇ ਦੀ ਦੇਥ ਉਹ ਦੱਸਿਆ ਗਿਆ ਮੌਕੇ ਤੇ ਕਰਈ ਹੋਈ ਦੇਥ ਤੇ ਉਦੋਂ ਆ ਹਸਪੀਟਲ ਲੈ ਗਈ ਰਾਏਗੋਟ ਲੈ ਕੇ ਘਰ ਚ ਲੈ ਗਏ ਅਸੀਂ ਉੱਥੇ ਮਗਰ ਚੋਂ ਪੰਚਾਇਤ ਉੱਤੇ ਜਾਣਾ ਸੀ ਮੇਰੀ ਵੈਫ ਮੇਜੂ ਦਾ ਸਰਪੰਚਾ ਮੈਂ ਸਾਬਕਾ ਪੰਚਾਇਤ ਹਾਂਜੀ ਤੇ ਸਾਨੂੰ ਸਾਡੇ ਫਾੜ ਵੀ ਬੰਦੇ ਆ ਲੱਗਦਾ ਹੋਰ ਵੀ ਪੰਚਾਇਤ ਸਾਰੇ ਪਹੁੰਚੇ ਉੱਥੇ ਜਾਨੀ ਕਿ ਦੇਥ ਜਿਹੜਾ ਉਥੇ ਦੇਥ ਕਲੀਅਰ ਹੋ ਗਈ ਜੀ ਡਾਕਟਰ ਸਾਹਿਬ ਨੇ ਦੱਸਿਆ ਵੀ ਦੇਥ ਇਹਨਾਂ ਦੀ ਪਹਿਲਾਂ ਹੀ ਹੋ ਚੁੱਕੀ ਆ ਕੀ ਨਾਮ ਵੀ ਤੁਹਾਡਾ ਗੁਰਪ੍ਰੀਤ ਸਿੰਘ ਜੀ ਕਰਦੇ ਹੋ ਜੀ ਕੀ ਲੱਗਦੇ ਸੀ ਬੁੱਟਾ ਸੀ ਤੁਹਾਡੇ ਬੋਟਾ ਸਿੰਘ ਮਾਛੀ ਦਾ ਮੁੰਡਾ ਜੀ ਅੱਛਾ ਕੀ ਪੂਰੀ ਜਾਣਕਾਰੀ ਤੁਹਾਨੂੰ ਕਿਵੇਂ ਪਤਾ ਲੱਗਿਆ ਅਸੀਂ ਤਾਂ ਖੇਰੇ ਦੀ ਸੀਗਾ ਜੀ ਫੋਨ ਗਿਆ ਵਾਂ ਘਰੋਂ ਹਾਂਜੀ ਅਸੀਂ ਤੁਹਾਨੂੰ ਆਉਣਾ ਪਿਆ ਸਾਡੇ ਉਹਨਾਂ ਦਾ ਰੈਕੋਰਡ ਲੈ ਕੇ ਜੀ ਠੀਕ ਹੈ ਜੀ ਅ ਕਿੰਨੀ ਉਮਰ ਸੀ ਬੁੱਟਾ ਸੀ 68 ਸਾਲ ਦੀ ਕੋਈ ਪਹਿਲਾਂ ਘਰੇ ਨੂੰ ਝਗੜਾ ਕੋਈ ਜਮਾਈ ਨਹੀਂ ਜੀ ਰੋਜ਼ ਖਰਤਾ ਬੰਨਾ ਵਾ ਜੀ ਘਰਤਾ ਲੰਦਾ ਜੀ ਨਸ਼ਾ ਕਰਦਾ ਹਾਂ ਹਾਂਜੀ ਕੋਈ ਚੱਕੂ ਹੀ ਚੱਕਰ ਹਾਂਜੀ ਕੌਣ ਨਸ਼ਾ ਕਰਦਾ ਇਹ ਮੁੰਡਾ ਜੀ ਹਾਂਜੀ ਘਰ ਬੈਜਾਂ ਅੱਛਾ ਕਿੰਨੀ ਕਮਰਾ ਕੋਪੀ ਇਹ ਹੈਗੀ ਬੁੰਜਗ ਜੀ ਗੁਰਬੀ ਦੀ ਬੁੰਜਗ ਜੀ ਅੱਛਾ ਜੀ ਨਹੀਂ ਹੋਰ ਕੋਈ ਪਰਿਵਾਰਕ ਕੋਈ ਹੋਈ ਝਗੜਾ ਨਹੀਂ ਸੀ ਜਮਾਈ ਜੀ ਜਮਾ ਰੋਟੀ ਪਾਣੀ ਖਾਂਦੇ ਚੌਲ ਜੂੜ ਲਾ ਕੇ ਹਟਿਆ ਹਾਂ ਜੀ ਉਹ ਤਾਂ ਡੈਡੀ ਡੈਡੀ ਕਰਦਾ ਹੁੰਦਾ ਸੀ ਠੀਕ ਹੈ ਜੀ ਕੋਈ ਚੱਕਰ ਨਹੀਂ ਸਰ ਨੇ ਅਲਵਾਰ ਦੇ ਵਿੱਚ ਇੱਕ ਕਤਲ ਹੋਇਆ ਕੀ ਹੈ ਪੂਰਾ ਮਾਮਲਾ ਕੀ ਜਾਣਕਾਰੀ ਅ ਅੱਜ ਜਿਹੜੇ ਸਬ ਇੰਸਪੈਕਟਰ ਨੇ ਕਿਰਨਜੀਤ ਕੌਰ ਐਸ ਐਚਓ ਮਹਿਰ ਕਲਾ ਇਹਨਾਂ ਕੋਲ ਸਰਿੰਦਰ ਕੌਰ ਵਾਈਫ ਆਫ ਗੁਟਾਸੇ ਲੇਟ ਗੁਟਾਸੇ ਸਰ ਗੁਟਾਸੇ ਉਹਨਾਂ ਨੇ ਬਿਆਨ ਲਿਖਾਇਆ ਸੀਗਾ ਕਿ ਬਈ ਉਹਨਾਂ ਦੇ ਹਸਬੰਦ ਨੂੰ ਉਹਨਾਂ ਦੇ بیٹے ਜਿਸ ਦਾ ਨਾਮ ਅਸੀਂ ਨਹੀਂ ਡਿਸਕਲੋਸ ਕਰ ਸਕਦੇ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਨੇ ਉਹਨਾਂ ਦੇ ਇਹੀ بیٹے ਨੇ ਵੱਡੇ ਨੇ ਜਿਹੜਾ ਹੈ ਉਹਨਾਂ ਨੂੰ ਜਿਹੜਾ ਹੈ ਕਿਰਚ ਮਾਰ ਕੇ ਕਤਲ ਕਰਤਾ ਵਜ੍ਹਾ ਰੰਜੀਤ ਸਿੰਘ ਦੀ ਜੋ ਜਿਹੜੀ ਆਪਣੇ ਫਾਦਰ ਸਾਹਿਬ ਦੇ ਨਾਂ ਤੇ ਜਿਹੜੀ ਜ਼ਮੀਨ ਸੀ ਉਸ ਨੂੰ ਆਪਣੇ ਨਾਮ ਕਰਾਉਣਾ ਚਾਹੁੰਦਾ ਸੀ ਜਦ ਕਿ ਜਿਹੜਾ ਹੈ ਮਰਤਕ ਹੈ ਉਹਦੇ ਪੋਤਾ-ਪੋਤੀਆਂ ਜਿਹੜਾ ਕਿਊਜ਼ਡ ਹੈ ਉਹਦੇ ਬੱਚੇ ਵੀ ਕੈਨੇਡਾ ਰਹਿੰਦੇ ਨੇ ਉਹਦਾ ਭਰਾ ਵੀ ਕੈਨੇਡਾ ਰਹਿੰਦਾ ਉਹ ਚੰਗੇ ਸੌਖੇ ਨੇ ਬਟ ਉਹ ਜਿਹੜਾ ਹੈ ਉਸਨੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਹੈ ਆਪਣੇ ਫਾਦਰ ਸਾਹਿਬ ਦਾ ਜਿਹੜਾ ਹੈ ਉਹ ਕਤਲ ਕਰਤਾ ਤੇ ਉਹ ਉਹਦੀ ਜਿਹੜੀ ਤਤਕਸ਼ ਜਾਰੀ ਹੈ ਤਤਕਸ਼ ਕਰ ਰਹੀ ਹੈ ਸਾਡੀ ਪੁਲਿਸ ਪਾਰਟੀ ਪ੍ਰਿੰਸਿਪਲ ਦੀ ਟੀਮ ਭਲਾਈ ਹੋਈ ਹੈ ਬਾਕੀ ਜਿਹੜਾ ਤਰਤੀਜ ਦਾ ਕੋਈ ਵੀ ਅੱਗੇ ਪਾਰਟ ਆਉਂਦਾ ਹੈ ਤੇ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਲਵਾਂਗੇ ਹਾਂਜੀ ਸਰ ਜਿਹੜਾ ਇੱਕ ਹੋਰ ਵੀ ਜਿਵੇਂ ਕੋਈ ਲੋਕ ਕਹਿੰਦੇ ਸੀ ਉਹ ਨਸ਼ੇਦਾਰ ਸੀ ਨਹੀਂ ਉਹ ਆਮ ਨਸ਼ਾ ਕਰਦਾ ਸੀ ਜਿਵੇਂ ਕੋਈ ਸ਼ਰਾਬ ਸ਼ੂਪ ਪੀਂਦਾ ਜਾਂ ਕੋਈ ਜੋ ਹੈ ਥੀਮਪਕ ਕੀਆ ਜਿੱਥੋਂ ਵੀ ਮਿਲ ਜੇ ਉਹ ਮਿਲਦਾ ਲੇਕਿਨ ਸਾਡੇ ਕੋਲ ਕੋਈ ਇਦਾਂ ਦੀ ਇਨਫੋਰਮੇਸ਼ਨ ਨਹੀਂ ਹੈ ਕਿ ਉਹ ਜਾਂ ਕਿਸੇ ਨੂੰ ਪੱਕਾ ਹੀ ਸਮਾਈ ਕੀ ਅਸੀਂ ਆ ਕੋਈ ਸੀਗਾ ਲੇਕਿਨ ਉਹ ਆਮ ਸੀਗਾ ਉਹ ਹੁੰਦਾ ਕਬੀਲਦਾਰ ਵੀ ਸੀ ਉਹਦੇ ਬੱਚੇ ਬਾਹਰ ਗਏ ਹੋਏ ਨੇ ਲੇਕਿਨ ਚਲੋ ਘਰ ਚ ਗੁੱਸਾ ਹੈ ਉਹਦੇ ਫਾਦਰ ਸਾਹਿਬ ਨਾਲ ਕਿਸੇ ਗੱਲ ਤੇ ਹੋਈ ਤੇ ਉਸਨੇ ਗੁੱਸੇ ਵਿੱਚ ਆ ਕੇ ਆਪਣੇ ਫਾਦਰ ਸਾਹਿਬ ਦਾ ਜਿਹੜਾ ਹੈ ਕਿਰਚ ਮਾਰ ਕੇ ਕਿਰਚਾ ਮਾਰ ਕੇ ਉਹ ਕਤਲ ਕਰ ਦਿੱਤਾ ਸਰ ਪਹਿਲਾਂ ਵੀ ਕੋਈ ਝਗੜਾ ਸੀ ਇਹਨਾਂ ਵਿੱਚ ਜਾਂ ਨਹੀਂ ਸਾਡੇ ਕੋਲ ਪੁਲਿਸ ਕੋਲ ਕੋਈ ਕਿਸੇ ਕਿਸਮ ਦੀ ਇਨਫਾਰਮੇਸ਼ਨ ਨਹੀਂ ਹੈ ਜੇ ਕੋਈ ਝਗੜਾ ਸੀ ਵੀ ਤੇ ਇਹਨਾਂ ਦੇ ਘਰੇਲੂ ਆਪਸ ਦੇ ਵਿੱਚ ਸੀ ਘਰ ਦੇ ਵਿੱਚ ਸੀ ਜੋ ਸਾਡੇ ਕੋਲ ਨਹੀਂ ਇਨਫੋਰਮ ਹੋਇਆ ਤੇ ਸਾਡੇ ਕੋਲ ਤਾਂ ਇਨਫਾਰਮੇਸ਼ਨ ਸਿਰਫ ਮਰਦਾ ਹਾਂਜੀ ਸਰ ਗ੍ਰਸਤਾਰ ਕੀਤਾ ਗਿਆ ਜਾਂ ਨਹੀਂ ਅਰੇਸਟ ਕਰ ਲਾਂਗੇ ਜੀ ਉਹਨੂੰ ਅਰੇਸਟ ਕਰ ਲਾਂਗੇ ਉਹਨੂੰ ਇੱਕ ਅਦੇ ਦਿਨ ਜੀ ਅਰੇਸਟ ਕਰ ਲਾਂਗੇ